ਇਹ ਇੰਨਾ ਮੁਕੱਦਸ ਸ਼ਹਿਰ ਆ, ਧਾਰਮਿਕ ਸ਼ਹਿਰ ਆ, ਇੱਥੇ ਨੰਗੇ ਪੈਰੀ ਹੀ ਆਉਣਾ ਚਾਹੀਦਾ ਮੇਰਾ ਖਿਆਲ ਆ। ਬਾਕੀ ਉੱਦਣ ਜਿੱਦਣ ਪਹਿਲੇ ਦਿਨ ਮੈਂ ਆਇਆ, ਇੱਕ ਫਕੀਰ ਨੇ, ਦਰਵੇਸ਼ ਨੇ ਟੋਕਿਆ ਵੀ ਸੀ ਮੈਨੂੰ। ਮੈਂ ਕਿਹਾ ਜੀ ਉੱਥੇ ਹੀ ਲਾਹੁੰਦੇ ਆ ਜਿੱਥੇ ਸਾਰੇ ਜੋੜੇ ਲਾਹ ਰਹੇ ਆ। ਕਹਿੰਦੇ ਤੂੰ ਸਾਰਿਆਂ ਵਿੱਚ ਆ, ਤੈਨੂੰ ਪਤਾ ਹੋਣਾ ਚਾਹੀਦਾ ਕਿ ਕਿੱਥੇ ਲਾਉਣੇ। ਫਿਰ ਮੈਂ ਕਿਹਾ ਅੱਜ ਤੋਂ ਪਾਉਣਾ ਹੀ ਨਹੀਂ ਹੈ। ਇਸ ਕਰਕੇ ਇਸ਼ਕ ਵਿੱਚ ਸਭ ਜਾਇਜ਼ ਹੈ।
ਇਹ ਚੋਣਾਂ ਤੱਕ ਹੀ ਰਹੇਗਾ ਕਿ ਉਸ ਤੋਂ ਬਾਅਦ ਵੀ ਜਦੋਂ ਫਰੀਦਕੋਟ ਆਉਂਗੇ?
ਨਹੀਂ, ਫਰੀਦਕੋਟ ਤਾਂ ਸਦੀਆਂ ਤੱਕ ਪਰਲੈ ਮਹਾਪਰਲੈ ਜੇ ਤੱਕ ਨਹੀਂ ਆਉਣੀ, ਤੇ ਕਿੰਨੀਆਂ ਸਦੀਆਂ ਤੋਂ, 8 ਸਦੀਆਂ ਤੋਂ ਬਾਬਾ ਫਰੀਦ ਦਾ ਨਾਮ ਹੈ, ਤੇ ਸਾਡੀ ਚੋਣਾਂ ਚੂਣਾ ਇਹਦੇ ਅੱਗੇ ਕੀ ਹੈ? ਇੱਥੇ ਤੇ ਜਿਹੜਾ ਜਿੱਦਾਂ ਦੀ ਨੀਤ ਲੈ ਕੇ ਆਏਗਾ ਉੱਦਾਂ ਦਾ ਹੀ ਮਤਲਬ ਮਿਲੇਗਾ।
ਹਾਂਜੀ, ਤੁਸੀਂ ਜਿੱਤ ਲਈ ਪੂਰੀ ਤਰ੍ਹਾਂ ਆਸਵੰਦ ਹੋ, ਪਰ ਫਰੀਦਕੋਟ ਜ਼ਿਲ੍ਹੇ ਦੇ ਇੱਕ ਪਿੰਡ ਨੇ ਤੁਹਾਡਾ ਟੋਟਲੀ ਕਹਿ ਤਾ ਕਿ ਅਸੀਂ ਤਾਂ ਹੰਸਰਾਜ ਜੀ ਨੂੰ ਪਿੰਡ 'ਚ ਆਉਣ ਹੀ ਨਹੀਂ ਦੇਣਾ। ਉਸ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਸ ਪਿੰਡ ਦੇ ਲੋਕਾਂ ਨੇ ਸਭ ਤੋਂ ਜ਼ਿਆਦਾ ਮੈਨੂੰ ਵੋਟਾਂ ਪਾਉਣੀਆਂ, ਦੇਖ ਲਿਓ, ਗਿਣ ਲਿਓ।